ਕੈਨੇਡਾ ਦੀ ਕਨਜ਼ਰਵੇਟਿਵ ਪਾਰਟੀ ਨੇ ਕਿਹਾ ਕਿ ਉਸ ਨੇ ਸਾਲ 2025 ਵਿੱਚ ਫੰਡ ਰੇਜ਼ਿੰਗ ਦਾ ਨਵਾਂ ਰਿਕਾਰਡ ਬਣਾਇਆ ਹੈ। ਪਾਰਟੀ ਨੇ ਦੇਸ਼ ਭਰ ਤੋਂ ਲਗਭਗ 48 ਮਿਲੀਅਨ ਡਾਲਰ ਇਕੱਠੇ ਕੀਤੇ ਨੇ, ਜੋ 3,27,000 ਤੋਂ ਵੱਧ ਦਾਨਾਂ ਰਾਹੀਂ ਮਿਲੇ ਨੇ। ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਏਵਰ ਨੇ ਬਿਆਨ ਜਾਰੀ ਕੀਤੇ ਕਰਦਿਆਂ ਕਿਹਾ ਕਿ ਦੇਸ਼ ਭਰ ਦੇ ਲੋਕਾਂ ਵੱਲੋਂ ਮਿਲੇ ਇਹ ਦਾਨ ਇਸ ਗੱਲ ਦਾ ਸਬੂਤ ਹੈ ਕਿ ਲੋਕ ਪਾਰਟੀ ਦੇ ਸੁਨੇਹੇ ਤੇ ਭਰੋਸਾ ਕਰਦੇ ਨੇ ਤੇ ਉਹਨਾਂ ਨੇ ਕਿਹਾ ਕਿ ਪਾਰਟੀ ਦਾ ਟੀਚਾ ਕੈਨੇਡਾ ਨੂੰ ਹੋਰ ਸੁਰੱਖਿਅਤ ਅਤੇ ਸਸਤਾ ਦੇਸ਼ ਬਣਾਉਣਾ ਹੈ। ਇਸ ਦੇ ਨਾਲ ਹੀ ਇਲੈਕਸ਼ਨ ਕੈਨੇਡਾ ਦੇ ਅੰਕੜਿਆਂ ਮੁਤਾਬਕ ਕੰਜ਼ਰਵੇਟਿਵ ਪਾਰਟੀ ਨੇ 2025 ਦੇ ਪਹਿਲੇ 3 ਮਹੀਨਿਆਂ ਦੇ ਵਿੱਚ 28.1 ਮਿਲੀਅਨ ਡਾਲਰ ਤੇ ਦੂਜੇ ਮਹੀਨੇ ਦੇ ਵਿੱਚ 9 ਮਿਲੀਅਨ ਡਾਲਰ ਤੇ ਤੀਜੇ ਮਹੀਨੇ ਦੇ ਵਿੱਚ 4.2 ਮਿਲੀਅਨ ਡਾਲਰ ਇਕੱਠੇ ਕੀਤੇ। ਪਾਰਟੀ ਦਾ ਕਹਿਣਾ ਹੈ ਕਿ ਸਾਲ ਦੇ ਆਖਰੀ 3 ਮਹੀਨਿਆਂ ਦੇ ਵਿੱਚ 6.4 ਮਿਲੀਅਨ ਡਾਲਰ ਤੋਂ ਵੱਧ ਫੰਡ ਇਕੱਠਾ ਕੀਤਾ ਗਿਆ ਤੇ ਪੀਅਰ ਪੋਲੀਏਵਰ ਨੇ ਕਿਹਾ ਕਿ ਇਹ ਫੰਡ ਪਾਰਟੀ ਦੀ ਮੁਹਿੰਮ ਨੂੰ ਮਜ਼ਬੂਤ ਕਰਨ ਲਈ ਅਗਲੀ ਚੋਣ ਵਿੱਚ ਲਿਬਰਲ ਸਰਕਾਰ ਦਾ ਮੁਕਾਬਲਾ ਕਰਨ ਲਈ ਵਰਤੇ ਜਾਣਗੇ। ਇਸ ਤੋਂ ਪਹਿਲਾਂ ਲਿਬਰਲ ਪਾਰਟੀ ਨੇ ਵੀ ਆਪਣੇ ਫੰਡ ਰੇਜ਼ਿੰਗ ਅੰਕੜੇ ਜਾਰੀ ਕੀਤੇ ਸਨ। ਲਿਬਰਲ ਪਾਰਟੀ ਨੇ ਦੱਸਿਆ ਕਿ ਉਸ ਨੇ 2025 ਦੇ ਵਿੱਚ 29 ਮਿਲੀਅਨ ਡਾਲਰ ਤੋਂ ਵੱਧ ਫੰਡ ਇਕੱਠਾ ਕੀਤਾ, ਜੋ 2024 ਦੇ ਮੁਕਾਬਲੇ ਲਗਭਗ ਦੋਗੁਣਾ ਹੈ। ਇਸ ਦੇ ਨਾਲ ਹੀ ਇਲੈਕਸ਼ਨ ਕੈਨੇਡਾ ਦੇ ਅਨੁਸਾਰ ਲਿਬਰਲ ਪਾਰਟੀ ਨੇ ਸਾਲ ਦੇ ਪਹਿਲੇ 3 ਮਹੀਨਿਆਂ ਵਿੱਚ 13.2 ਮਿਲੀਅਨ ਡਾਲਰ, ਦੂਜੇ ਮਹੀਨੇ ਦੇ ਵਿੱਚ 7.6 ਮਿਲੀਅਨ ਡਾਲਰ ਅਤੇ ਤੀਜੇ ਮਹੀਨੇ ਦੇ ਵਿੱਚ 2.95 ਮਿਲੀਅਨ ਡਾਲਰ ਇਕੱਠੇ ਕੀਤੇ। ਇਸ ਦੇ ਨਾਲ ਹੀ ਨਿਊ ਡੈਮੋਕ੍ਰੈਟਿਕ ਪਾਰਟੀ ਨੇ 2025 ਦੇ ਪਹਿਲੇ 9 ਮਹੀਨਿਆਂ ਦੇ ਵਿੱਚ 4.6 ਮਿਲੀਅਨ ਡਾਲਰ ਦਾ ਦਾਨ ਹੈ ਜਿਹੜਾ ਉਹ ਪ੍ਰਾਪਤ ਕੀਤਾ। ਹਾਲਾਂਕਿ ਇਲੈਕਸ਼ਨ ਕੈਨੇਡਾ ਦੇ ਹਾਲੇ ਸਾਲ ਦੇ ਵਿੱਚ ਆਖਰੀ 3 ਮਹੀਨਿਆਂ ਦੇ ਜਿਹੜੇ ਅੰਤਿਮ ਅੰਕੜੇ ਜਾਰੀ ਨਹੀਂ ਕੀਤੇ।